ਉਹਨੂੰ ਸੋਝੀ ਗਿਆਨ ਹੋ ਜਾਂਦਾ ਹੈ। ਜਿਸ ਕਰਕੇ ਹੁਣ ਇਤਿਹਾਸ ਦੇ ਵਿੱਚ ਜਦੋਂ ਆਪਾਂ ਝਾਤੀ ਮਾਰੀਏ ਨਾ, ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਖਾਲਸਾ ਜੀ, ਉਹ ਜਦੋਂ ਨਾ ਬਾਬਾ ਦਾਤੂ ਜੀ ਨੇ, ਗੁਰੂ ਅੰਗਦ ਦੇਵ ਮਹਾਰਾਜ ਦੇ ਪੁੱਤਰ ਸਨ ਬਾਬਾ ਦਾਤੂ ਜੀ ਤੇ ਬਾਬਾ ਦਾਸੂ ਜੀ। ਬਾਬਾ ਦਾਤੂ ਜੀ ਨੇ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਲੱਤ ਮਾਰੀ ਤੇ ਜਦੋਂ ਖਾਲਸਾ ਜੀ ਲੱਤ ਮਾਰੀ ਨਾ, ਸਤਿਗੁਰਾਂ ਨੂੰ ਇਤਿਹਾਸ ਵਿੱਚ ਜ਼ਿਕਰ ਆਉਂਦਾ ਤੇ ਜਿਹੜਾ ਮਹਾਰਾਜ ਦਾ ਸਿੰਘਾਸਨ ਸੀ ਉਹ ਤੋਂ ਥੱਲੇ ਡਿੱਗ ਪਏ ਸਨ। ਉਸ ਸਮੇਂ ਗੁਰੂ ਅਮਰਦਾਸ ਮਹਾਰਾਜ ਖਾਲਸਾ ਜੀ ਉਹ ਜਗ੍ਹਾ ਨੂੰ ਛੱਡ ਕੇ ਬਾਸਰ ਕੇ ਨਗਰ ਵਿੱਚ, ਖਾਲਸਾ ਜੀ ਬਾਸਰ ਕੇ ਨਗਰ ਦੇ ਬਾਹਰ ਜਾ ਕੇ ਇੱਕ ਗੋਪਾਲਾ ਸੀ ਤੇ ਉਹਦੇ ਕੋਠੇ ਵਿੱਚ ਰਹਿ ਜਾ ਕੇ ਮਹਾਰਾਜ ਰਹਿਣ ਲੱਗ ਗਏ। ਸਤਿਗੁਰ ਮਹਾਰਾਜ ਨੇ ਉਹ ਕੋਠੇ ਵਿੱਚ ਗਏ ਨਾ ਤੇ ਉਸ ਕੋਠੇ ਦੇ ਬਾਹਰ ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਲਿਖ ਕੇ ਲਾ ਦਿੱਤਾ ਭਈ ਜਿਹੜਾ ਇਸ ਕੋਠੇ ਵਿੱਚ ਆਵੇਗਾ ਨਾ, ਅੰਦਰ ਆਵੇਗਾ, ਉਹ ਸਾਡਾ ਸਿੱਖ ਨਹੀਂ ਹੋਵੇਗਾ, ਅਸੀਂ ਉਹਦੇ ਗੁਰੂ ਨਹੀਂ ਹੋਵਾਂਗੇ। ਇਹ ਜਦੋਂ ਖਾਲਸਾ ਜੀ ਬਚਨ ਲਿਖ ਕੇ ਲਾ ਦਿੱਤਾ ਨਾ, ਸ੍ਰੀ ਗੁਰੂ ਅਮਰਦਾਸ ਮਹਾਰਾਜ ਤੇ ਅੰਦਰ ਚਲੇ ਗਏ ਤੇ ਸਿੱਖਾਂ ਦੇ ਵਿੱਚ ਹੁਣ ਇਹ ਗੱਲ ਬੜੀ ਪ੍ਰਚਲਿਤ ਹੋ ਗਈ ਕਿ ਸਿੱਖਾਂ ਨੂੰ ਹੁਣ ਗੁਰੂ ਅਮਰਦਾਸ ਮਹਾਰਾਜ ਕਿਤੇ ਦਿਖਾਈ ਨਹੀਂ ਦਿੰਦੇ ਸਨ। ਸਿੱਖ ਬੜੇ ਬਹਿਬਲ ਹੋਏ, ਬੜੇ ਉਦਾਸ ਹੋਏ ਖਾਲਸਾ ਜੀ, ਬੜੇ ਢੱਠੇ ਮਨ ਦੇ ਨਾਲ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਪਾਸ ਆਏ, ਆ ਕੇ ਬੇਨਤੀ ਕੀਤੀ, ਬਾਬਾ ਬੁੱਢਾ ਸਾਹਿਬ ਜੀ ਕਿਰਪਾ ਕਰੋ, ਸ੍ਰੀ ਗੁਰੂ ਅਮਰਦਾਸ ਮਹਾਰਾਜ ਪਤਾ ਨਹੀਂ ਕਿੱਥੇ ਚਲੇ ਗਏ ਨੇ, ਸੰਗਤ ਉਹਨਾਂ ਤੋਂ ਬਿਨਾਂ ਬੜੀ ਵਿਆਕੁਲ ਹੋਈ ਪਈ ਹੈ, ਕਿਰਪਾ ਕਰਕੇ ਤੁਸੀਂ ਦੱਸੋ ਕਿ ਗੁਰੂ ਅਮਰਦਾਸ ਮਹਾਰਾਜ ਕਿੱਥੇ ਚਲੇ ਗਏ। ਤੇ ਗੁਰੂ ਅਮਰਦਾਸ ਮਹਾਰਾਜ ਜੀ ਜਦੋਂ ਗੱਲ ਸੁਣੀ ਨਾ, ਬਾਬਾ ਬੁੱਢਾ ਸਾਹਿਬ ਕਹਿੰਦੇ ਭਾਈ ਸਾਨੂੰ ਨਹੀਂ ਪਤਾ ਕਿੱਥੇ ਚਲੇ ਗਏ। ਦੁਬਾਰਾ ਫਿਰ ਸੰਗਤ ਨੇ ਮਿਲ ਕੇ ਬਾਬਾ ਬੁੱਢਾ ਸਾਹਿਬ ਦੇ ਪਾਸ ਆ ਕੇ ਬੇਨਤੀ ਕੀਤੀ, ਬਾਬਾ ਬੁੱਢਾ ਸਾਹਿਬ ਤੁਸੀਂ ਤਾਂ ਤੱਤ ਬੇਤੇ ਸਾਧੂ ਹੋ, ਤੁਸੀਂ ਤਾਂ ਤ੍ਰੈ ਕਾਲੀ ਹੋ, ਤੁਹਾਨੂੰ ਸਾਰਾ ਕੁਝ ਦਿਖਦਾ ਜੇ, ਤੁਸੀਂ ਤਾਂ ਸਾਰੇ ਖੰਡਾ ਬ੍ਰਹਮੰਡਾ ਦੀ ਸੋਝੀ ਰੱਖਣ ਵਾਲੇ ਹੋ, ਕਿਰਪਾ ਕਰਕੇ ਸਾਡੇ ਤੇ ਮਿਹਰ ਕਰੋ, ਸਾਡੇ ਤੇ ਤਰਸ ਕਰੋ, ਸੰਗਤ ਬੜੀ ਬਹਿਬਲ ਹੋਈ ਹੈ, ਗੁਰੂ ਅਮਰਦਾਸ ਮਹਾਰਾਜ ਬਾਰੇ ਦੱਸੋ। ਤਦੋਂ ਖਾਲਸਾ ਜੀ ਬਾਬਾ ਬੁੱਢਾ ਸਾਹਿਬ ਨੇ ਦੂਜੀ ਵਾਰ ਆਪਣੀ ਅੰਤਰਜਾਮਤਾ ਦੇ ਬਾਰੇ ਅੰਤਰਜਾਮਤਾ ਦੇ ਨਾਲ ਵਿਚਾਰਿਆ ਤੇ ਵਿਚਾਰ ਕੇ ਦੇਖਿਆ ਕਿ ਗੁਰੂ ਅਮਰਦਾਸ ਮਹਾਰਾਜ ਪਿੰਡ ਬਾਸਰਕੇ ਦੇ ਬਾਹਰ ਇੱਕ ਗੋਪਾਲੇ ਦੇ ਕੋਠੇ ਵਿੱਚ ਸਤਿਗੁਰ ਮਹਾਰਾਜ ਨੇ ਆਪਣਾ ਡੇਰਾ ਕੀਤਾ, ਉੱਥੇ ਰਹਿ ਰਹੇ ਨੇ।
ਫੇਰ ਵੀ ਆਪਣੀ ਅੰਤਰਜਾਮਤਾ ਨਹੀਂ ਜਤਾਈ ਬਾਬਾ ਬੁੱਢਾ ਸਾਹਿਬ ਨੇ। ਤੇ ਬਾਬਾ ਬੁੱਢਾ ਸਾਹਿਬ ਜੀ ਨੇ ਗੁਰਮੁਖਾਂ ਨੂੰ ਕਿਹਾ ਕਿ ਗੁਰਮੁਖੋ, ਇਹ ਜਿਹੜੀ ਘੋੜੀ ਹੈ ਨਾ, ਇਸ ਘੋੜੀ ਦੇ ਆਪਾਂ ਪਿੱਛੇ ਪਿੱਛੇ ਜਾਂਦੇ ਆ, ਗੁਰੂ ਅਮਰਦਾਸ ਮਹਾਰਾਜ ਦੀ ਘੋੜੀ, ਇਹਦੇ ਪਿੱਛੇ ਪਿੱਛੇ ਆਪਾਂ ਜਾਂਦੇ ਆ ਤੇ ਜਿੱਥੇ ਜਾ ਕੇ ਇਹ ਰੁਕ ਜਾਵੇਗੀ ਤੇ ਆਪਾਂ ਨੂੰ ਪਤਾ ਲੱਗ ਜਾਵੇਗਾ ਇੱਥੇ ਗੁਰੂ ਅਮਰਦਾਸ ਮਹਾਰਾਜ ਜੀ ਦਾ ਡੇਰਾ, ਇੱਥੇ ਸਤਿਗੁਰ ਮਹਾਰਾਜ ਹਨ ਇਸ ਵਕਤ। ਸੰਗਤ ਨੇ ਬਾਬਾ ਬੁੱਢਾ ਸਾਹਿਬ ਦੇ ਬਚਨ ਖਾਲਸਾ ਜੀ ਮੰਨਣਾ ਕੀਤੇ। ਬਚਨ ਮੰਨ ਕੇ ਸਾਰੀ ਸੰਗਤ ਉਸ ਘੋੜੀ ਦੇ ਪਿੱਛੇ ਗਈ ਹੈ। ਬਾਬਾ ਬੁੱਢਾ ਸਾਹਿਬ ਜੀ ਵੀ ਨਾਲ ਨਾਲ ਜਾਂਦੀ ਹੈ, ਜਾਂਦੇ ਨੇ। ਘੋੜੀ ਅੱਗੇ ਅੱਗੇ ਜਾਂਦੀ ਹੈ ਤੇ ਘੋੜੀ ਖਾਲਸਾ ਜੀ ਪਿੰਡ ਬਾਸਰਕੇ ਦੇ ਬਾਹਰ ਜਿੱਥੇ ਉਹ ਗੋਪਾਲ ਦਾ ਕੋਠਾ ਸੀ, ਗੋਪਾਲੇ ਦੇ ਕੋਠੇ ਦੇ ਅੱਗੇ ਜਾ ਕੇ ਉਹ ਘੋੜੀ ਰੁਕ ਗਈ ਹੈ। ਜਦੋਂ ਘੋੜੀ ਅੱਗੇ ਜਾ ਕੇ ਰੁਕੀ, ਸੰਗਤ ਨੂੰ ਪਤਾ ਲੱਗ ਗਿਆ ਇਸ ਕੋਠੇ ਵਿੱਚ ਗੁਰੂ ਅਮਰਦਾਸ ਮਹਾਰਾਜ ਵਸ ਰਹੇ ਨੇ। ਤੇ ਖਾਲਸਾ ਜੀ ਸੰਗਤ ਅੰਦਰ ਜਾਣ ਲੱਗੀ ਨਾ, ਤੇ ਬਾਹਰ ਬੂਹੇ ਤੇ ਲਿਖਿਆ ਪੜ੍ਹਿਆ, ਗੁਰੂ ਅਮਰਦਾਸ ਮਹਾਰਾਜ ਨੇ ਲਿਖਿਆ, ਜਿਹੜਾ ਇਸ ਕੋਠੇ ਦੇ ਅੰਦਰ ਆਵੇਗਾ ਨਾ, ਉਹ ਸਾਡਾ ਸਿੱਖ ਨਹੀਂ ਹੋਵੇਗਾ, ਅਸੀਂ ਉਹਦੇ ਗੁਰੂ ਨਹੀਂ ਹੋਵਾਂਗੇ। ਸੰਗਤ ਬੜੀ ਭੈ ਭੀਤ ਹੋ ਗਈ, ਸੰਗਤ ਬਹੁਤੀ ਜ਼ਿਆਦਾ ਡਰਦੀ ਹੈ, ਹੁਣ ਅਸੀਂ ਕੀ ਕਰੀਏ? ਐਸਾ ਕਿਹੜਾ ਗੁਰੂ ਦਾ ਸਿੱਖ ਹੋਵੇਗਾ ਜਿਹੜਾ ਗੁਰੂ ਦੇ ਬਚਨ ਤੋਂ ਉਲਟ ਜਾ ਸਕੇ, ਵਿਪਰੀਤ ਜਾ ਸਕੇ? ਗੁਰੂ ਅਮਰਦਾਸ ਨੇ ਲਿਖਿਆ, ਜਿਹੜਾ ਸਾਡਾ ਇਸ ਕੋਠੇ ਵਿੱਚ ਆਵੇਗਾ ਸਾਡਾ ਸਿੱਖ ਨਹੀਂ ਹੋਵੇਗਾ, ਅਸੀਂ ਉਹਦੇ ਗੁਰੂ ਨਹੀਂ ਹੋਵਾਂਗੇ। ਕਿਹੜਾ ਐਸਾ ਹੋਵੇਗਾ? ਤੇ ਖਾਲਸਾ ਜੀ ਫੇਰ ਬਾਬਾ ਬੁੱਢਾ ਸਾਹਿਬ ਜੀ ਉਸ ਕੋਠੇ ਦੇ ਪਿੱਛੇ ਜਾ ਕੇ ਤੇ ਖਾਲਸਾ ਜੀ ਫਿਰ ਸੰਨ ਲਾਉਣਾ ਕੀਤੀ। ਸੰਨ ਲਾ ਕੇ ਬਾਬਾ ਬੁੱਢਾ ਸਾਹਿਬ ਜੀ ਖਾਲਸਾ ਜੀ ਅੰਦਰ ਜਾਣਾ ਕੀਤੇ ਇਸ ਕੋਠੇ ਦੇ ਵਿੱਚ, ਕਿਉਂਕਿ ਬਾਹਰਲੇ ਬੂਹੇ ਦੇ ਅੱਗੇ ਲਿਖਿਆ ਹੋਇਆ ਸੀ ਨਾ। ਪਿੱਛੇ ਜੀ ਬਾਬਾ ਬੁੱਢਾ ਸਾਹਿਬ ਜੀ ਗਏ ਤੇ ਖਾਲਸਾ ਜੀ ਸੰਨ ਲਾ ਕੇ ਫੇਰ ਬਾਬਾ ਬੁੱਢਾ ਸਾਹਿਬ ਉਸ ਸੰਨ ਦੇ ਵਿੱਚੋਂ ਜੀ ਅੰਦਰ ਗਏ। ਜਾ ਕੇ ਬਾਬਾ ਬੁੱਢਾ ਸਾਹਿਬ ਨੇ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ ਨੂੰ ਜਾ ਕੇ ਖਾਲਸਾ ਜੀ ਤੇ ਉਹਨਾਂ ਦੀ ਸੇਵਾ ਕੀਤੀ ਹੈ, ਮਾਲਿਸ਼ ਕਰਨਾ ਕੀਤੀ ਹੈ। ਗੁਰੂ ਅਮਰਦਾਸ ਮਹਾਰਾਜ ਸਮਾਧੀ ਦੇ ਵਿੱਚ ਲੀਨ ਸਨ, ਸਮਾਧੀ ਖੁਲਾਈ ਗਈ। ਬੇਨਤੀ ਕੀਤੀ, ਮਹਾਰਾਜ ਸੰਗਤ ਬੜੀ ਬਹਿਬਲ ਹੋਈ ਪਈ ਹੈ। ਤੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਬਾਬਾ ਬੁੱਢਾ ਸਾਹਿਬ, ਬਾਹਰ ਜਿਹੜੇ ਅਸੀਂ ਬਚਨ ਲਿਖੇ ਨੇ ਉਹ ਤੁਸੀਂ ਪੜ੍ਹੇ ਨਹੀਂ? ਤੇ ਗੁਰੂ ਅਮਰਦਾਸ ਮਹਾਰਾਜ ਦੇ ਬਚਨ ਸੁਣ ਕੇ ਬਾਬਾ ਬੁੱਢਾ ਸਾਹਿਬ ਕਹਿਣ ਲੱਗੇ, ਮਹਾਰਾਜ ਅਸੀਂ ਉਹ ਬਚਨ ਵੀ ਪੜ੍ਹੇ ਨੇ, ਅਸੀਂ ਉਹ ਬਚਨ ਮੰਨੇ ਵੀ ਨੇ। ਤੁਸੀਂ ਲਿਖਿਆ ਸੀ ਜਿਹੜਾ ਇਸ ਬੂਹੇ ਦੇ ਥਾਈਂ ਅੱਗੇ ਦੀ ਸਾਡੇ ਅੰਦਰ ਆਵੇਗਾ ਨਾ ਕੋਠੇ ਦੇ ਵਿੱਚ, ਤੁਸੀਂ ਉਹਦੇ ਗੁਰੂ ਨਹੀਂ ਹੋਵੋਗੇ, ਉਹ ਤੁਹਾਡਾ ਸਿੱਖ ਨਹੀਂ ਹੋਵੇਗਾ। ਮਹਾਰਾਜ ਮੈਂ ਤਾਂ ਪਿੱਛੋਂ ਦੀ ਸੰਨ ਲਾ ਕੇ ਆਇਆ, ਮੈਂ ਤਾਂ ਪੁੱਟ ਕੇ ਆਇਆ ਮਹਾਰਾਜ। ਤੇ ਮਹਾਰਾਜ ਨੇ ਜਦੋਂ ਐਸੇ ਬਚਨ ਸੁਣਨਾ ਕੀਤੇ ਨਾ, ਬਾਬਾ ਬੁੱਢਾ ਸਾਹਿਬ ਜੀ ਤੇ ਬੜੇ ਪ੍ਰਸੰਨ ਹੋਏ ਗੁਰੂ ਅਮਰਦਾਸ ਸਤਿਗੁਰ। ਮਹਾਰਾਜ ਕਹਿੰਦੇ ਕਿ ਗੁਰਮੁਖਾ, ਜਿਹੜਾ ਅੱਜ ਤੋਂ ਬਾਅਦ ਇਸ ਸੰਨ ਦੇ ਵਿੱਚੋਂ ਵੀ ਆਵੇਗਾ, ਜਪਜੀ ਸਾਹਿਬ ਦਾ ਪਾਠ ਕਰਦਾ ਹੋਇਆ ਨਿਕਲੇਗਾ, ਉਹਦੀ ਚੁਰਾਸੀ ਕੱਟੀ ਜਾਵੇਗੀ। ਇਹ ਸਤਿਗੁਰਾਂ ਨੇ ਬਚਨ ਕਰਨਾ ਕੀਤੇ। ਕਹਿਣ ਤੋਂ ਮੁਰਾਦ ਜਿੱਥੋਂ ਆਪਾਂ ਖਾਲਸਾ ਜੀ ਇਹ ਸਾਖੀ ਆਰੰਭ ਕੀਤੀ ਹੈ, ਕਿਉਂਕਿ ਬਾਬਾ ਬੁੱਢਾ ਸਾਹਿਬ ਜੀ ਨੇ ਸਤਿਗੁਰਾਂ ਦੇ ਬਚਨਾਂ ਨੂੰ ਮੰਨਿਆ ਹੈ। ਸਤਿਗੁਰਾਂ ਦੇ ਬਚਨ ਪਹਿਲਾਂ ਪੜ੍ਹੇ, ਫਿਰ ਸੁਣਨਾ ਵੀ ਕੀਤੇ, ਉਹਨਾਂ ਬਚਨਾਂ ਤੇ ਅਮਲ ਕੀਤਾ। ਤੇ ਅਮਲ ਕਰਨਾ ਕੀ ਹੋਇਆ? ਮੰਨੈ ਸਗਲ ਭਵਨ ਕੀ ਸੁਧ। ਤੇ ਬਚਨ ਮੰਨ ਕੇ ਭਾਈ ਸਾਰੇ ਸੰਸਾਰ ਦੀ ਖਬਰ ਆ ਗਈ। ਖਬਰ ਦੇ ਨਾਲ ਹੀ ਸਾਰੇ ਸੰਸਾਰ ਵਿੱਚੋਂ ਦੇਖਿਆ ਬਾਬਾ ਬੁੱਢਾ ਸਾਹਿਬ ਕਿੱਥੇ ਜਾ ਕੇ ਲੁਕ ਗਏ ਨੇ, ਤੇ ਉੱਥੋਂ ਪ੍ਰਗਟ ਕਰਨਾ ਕੀਤਾ। ਫਿਰ ਇਸੇ ਪ੍ਰਕਾਰ ਸਤਿਗੁਰ ਕਹਿੰਦੇ ਨੇ ਭਾਈ ਜਿਹੜੇ ਜਿਹੜੇ ਨਾਮ ਨੂੰ ਮੰਨ ਲੈਂਦੇ ਹਨ ਤੇ ਉਹ ਸਾਰੀਆਂ ਕਰਾਮਾਤਾਂ ਦੇ ਤੇ ਸਾਰੇ ਸੰਸਾਰ ਦੀ ਉਹਨਾਂ ਨੂੰ ਖਬਰ ਪ੍ਰਾਪਤ ਹੋ ਜਾਂਦੀ ਹੈ। ਮੰਨੈ ਮੋਹਿ ਚੋਟਾਂ ਨਾ ਖਾਏ। ਤੀਜੀ ਪੰਕਤੀ ਵਿੱਚ।